ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਹੋਰ ਚੱਲੀ। ਮਰਦਾਨਾ ਬੇਬੇ ਨਾਨਕੀ ਜੀ ਪਾਸ ਗਿਆ। ਤਾਂ ਨਾਨਕੀ ਜੀ ਮਨ ਮੋਹ ਪਿਆ, ਕਹਿਣ ਲੱਗੀ, ਮਰਦਾਨਾ, ਇਹ ਰਬਾਬ ਕਿਤਨੇ ਨੂੰ ਆਇਆ? ਬਹੁਤੇ ਦਿਨ ਪਿੱਛੋਂ ਆਇਓ ਅਤੇ ਮੇਰਾ ਭਰਾ ਕਿੱਥੇ ਛੱਡਿਓ? ਤਾਂ ਮਰਦਾਨਾ ਆਖਣ ਲੱਗਾ, ਬੇਬੇ ਜੀ, ਉਹ ਤਾਂ ਸਾਧ ਫਕੀਰ ਹੈ, ਉਸ ਤਾਈਂ ਭੁੱਖ ਦੁੱਖ ਕਾਈ ਨਹੀਂ ਅਤੇ ਅਸੀਂ ਬੰਦੇ ਹਾਂ, ਅਸਾਂ ਤਾਈਂ ਦੁੱਖ ਭੁੱਖ ਲੱਗੀ ਹੋਈ ਹੈ। ਅਸੀਂ ਨਾਨਕ ਜੀ ਪਾਸੋਂ ਵਿਦਾ ਲੈ ਆਏ ਹਾਂ। ਗੁਰੂ ਨਾਨਕ ਜੀ ਅਸਾਂ ਨੂੰ ਖੁਸ਼ੀ ਨਾਲ ਵਿਦਾ ਦਿੱਤੀ ਹੈ ਅਤੇ ਕਿਹਾ ਹੈ, ਰਬਾਬ ਬੇਬੇ ਜੀ ਨੂੰ ਸੌਂਪ ਜਾਈਂ। ਤਾਂ ਬੇਬੇ ਨਾਨਕੀ ਦਾ ਵੈਰਾਗ ਛੁੱਟ ਗਿਆ, ਕਿਥਾਊਂ ਥੰਮੀਏ ਨਾਹੀ। ਤੁਲਸਾਂ ਲੌਂਡੀ ਬਹੁਤੇਰਾ ਆਖੇ ਤੇ ਮੂੰਹ ਪੂੰਝੇ, ਪਰ ਦੇਹ ਦਾ ਮੋਹ ਵਿਆਪ ਗਿਆ। ਦਿਨ ਗਿਆ, ਸੰਧਿਆ ਪੈ ਗਈ। ਤਾਂ ਭਾਈਆ ਜੈਰਾਮ ਘਰ ਆਇਆ। ਤਾਂ ਜੈਰਾਮ ਦੇਖ ਕੇ ਹੈਰਾਨ ਹੋ ਗਿਆ। ਤਾਂ ਲੱਗਾ ਪੁੱਛਣ, ਕਿਉਂ ਜੀ ਤੁਲਸਾਂ ਬਹੂ ਜੀ, ਇਤਨਾ ਰੁਦਨ ਕਿਉਂ ਕਰਦੀ ਹੈ? ਅੱਜ ਕਿਆ ਹੈ? ਤਾਂ ਤੁਲਸਾਂ ਕਿਹਾ, ਠਾਕੁਰ ਜੀ, ਅੱਜ ਮਰਦਾਨਾ ਭਾਈ ਜੀ ਨੂੰ ਛੱਡ ਚੱਲਿਆ ਹੈ, ਇਸ ਵਾਸਤੇ ਵੈਰਾਗ ਕਰਦੀ ਹੈ। ਤਾਂ ਜੈਰਾਮ ਕਿਹਾ, ਕਿਉਂ ਬਹੂ ਜੀ, ਅਸੀਂ ਤਾਂ ਤੁਹਾਡੇ ਹੁਕਮ ਤੇ ਬਾਹਰ ਨਹੀਂ। ਜਿਸ ਵਜ੍ਹਾ ਸੂਰਤ ਨਾਨਕ ਜੀ ਤੁਹਾਡੇ ਪਾਸ ਰਹੇ ਅਤੇ ਤੁਹਾਡੇ ਮਨ ਵਿੱਚ ਸੰਤੋਖ ਆਵੇ, ਸੋਈ ਸੂਰਤ ਦੱਸੋ, ਅਸੀਂ ਸੋਈ ਕਰੀਏ। ਤਾਂ ਨਾਨਕੀ ਬੋਲੀ, ਜੀ ਮੈਂ ਤਾਂ ਸੰਤੋਖ ਵਿੱਚ ਆਹੀ, ਭਲਾ ਮਰਦਾਨਾ ਨਾਲ ਆਹਾ, ਮਰਦਾਨਾ ਭਾਈ ਜੀ ਨੂੰ ਛੱਡ ਆਇਆ ਹੈ। ਜੈਰਾਮ ਬੋਲਿਆ, ਕਿਆ ਹੋਇਆ ਜੋ ਇਹ ਆਇਆ ਹੈ? ਤੁਸਾਂ ਕਿਹਾ ਭਟਕੇ, ਤੁਸੀਂ ਤਾਂ ਸਾਨੂੰ ਉਪਦੇਸ਼ ਦਿੰਦੇ ਰਹੇ ਅਤੇ ਹੁਣ ਆਪ ਹੀ ਭਟਕਣ ਲੱਗੇ ਹੋ। ਗੁਰੂ ਨਾਨਕ ਮਰਦਾਨੇ ਤੋੜੀ ਨਾਹੇ ਰਿਹਾ। ਨਾਨਕ ਜੀ ਆਪਣੇ ਹੀ ਪੈਰਾਂ ਤੇ ਹੈ, ਤੁਸੀਂ ਖਤਰਾ ਕੋਈ ਨਾ ਕਰੋ ਅਤੇ ਜਿਉ ਮਰਦਾਨਾ ਵੀ ਨਾਲ ਰਹਿੰਦਾ ਹੈ ਤਿਉਂ ਹੀ ਰੱਖੋ, ਅਸੀਂ ਤਾਂ ਬਹੁਤ ਰਾਜ਼ੀ ਆਹੇ। ਤਾਂ ਨਾਨਕੀ ਬਹੂ ਬੋਲੀ, ਜੋ ਤੁਸੀਂ ਮਰਦਾਨੇ ਨੂੰ ਕਹੋ ਜੋ ਮਰਦਾਨਾ ਜਾਵੇ ਨਹੀਂ। ਤਾਂ ਜੈਰਾਮ ਕਹਿਆ, ਭਾਈ ਮਰਦਾਨਾ, ਨਾਨਕ ਜੀ ਨੂੰ ਕਿਉਂ ਛੱਡਦਾ ਹੈ? ਤੇਰੇ ਨਾਲ ਉਸ ਦਾ ਬਹੁਤ ਪਿਆਰ ਹੈ। ਤਾਂ ਮਰਦਾਨੇ ਕਿਹਾ, ਭਾਈਆ ਜੀ, ਮੈਂ ਕਿਆ ਕਰੂੰ, ਉਸ ਦੀ ਸਮਾਧ ਲੱਗਦੀ ਹੈ ਤਾਂ ਖੁੱਲ੍ਹਦੀ ਨਹੀਂ ਅਤੇ ਕਿਸੇ ਸ਼ਹਿਰ ਵਿੱਚ ਹੋਵੇ ਤਾਂ ਖਤਰਾ ਨਾ ਹੋਵੇ, ਉਜਾੜ ਵਿੱਚ ਖਤਰਾ ਰਹਿੰਦਾ ਹੈ। ਤਾਂ ਜੈਰਾਮ ਕਿਹਾ, ਮਰਦਾਨਾ, ਜੇ ਤੂੰ ਰੋਟੀ ਕੱਪੜੇ ਵਾਸਤੇ ਕਹਿੰਦਾ ਹੋਵੇਂ ਤਾਂ ਰੋਟੀ ਕੱਪੜਾ ਇੱਥੇ ਮੌਜੂਦ ਹੈ ਅਤੇ ਭਲਾ ਕੋਈ ਦਿਨ ਨਾਨਕ ਜੀ ਨਾਲ ਗੁਜ਼ਰਾਨ ਕਰ। ਭਾਈ ਮਰਦਾਨਾ, ਇਹ ਗੱਲ ਨਜ਼ਰ ਤਾਂ ਆਉਂਦੀ ਹੈ ਜੋ ਨਾਨਕ ਨਾਲ ਪਹੁੰਚ ਕੌਣ ਸਕਦਾ ਹੈ, ਪਰ ਭਲਾ ਜਿੱਚਰ ਚਾਰਾ ਹੈ ਤਿੱਚਰ ਕੁਝ ਕੀਜੈ। ਤਾਂ ਨਾਨਕੀ ਅਤੇ ਜੈਰਾਮ ਦੋਹਾਂ ਮਰਦਾਨੇ ਨੂੰ ਆਖਿਆ, ਭਲਾ ਜੇ ਤਾਂ ਇਸ ਸ਼ਹਿਰ ਵਿੱਚ ਰਹੇ ਤਾਂ ਦੋਏ ਵਕਤ ਰਸੋਈ ਜੇਮ ਜਾਓ ਅਤੇ ਭਾਈ ਜੀ ਦੁਰੇਡੇ ਜਾਵੋ ਤਾਂ ਖਰਚ ਲੈ ਜਾਵੋ।
ਤਾਂ ਇਹ ਗੱਲ ਸੁਣ ਮਰਦਾਨਾ ਖੁਸ਼ੀ ਹੋਇਆ। ਤਾਂ ਮਰਦਾਨੇ ਆਖਿਆ, ਭਲਾ ਭਾਈਆ ਜੀ, ਜੋ ਤੁਸੀਂ ਆਖੋਗੇ ਸੋ ਕਰਾਂਗਾ। ਅਤੇ ਨਾਲ ਇਹ ਨਾਨਕੀ ਖੁਸ਼ੀ ਹੋਈ। ਮਰਦਾਨੇ ਨੂੰ ਰਾਤ ਰੱਖਿਆ ਅਤੇ ਪ੍ਰਸ਼ਾਦਾ ਖਵਾਇਆ। ਭਲਕੇ ਹੋਇਆ ਤਾਂ ਮਰਦਾਨੇ ਆਖਿਆ, ਜੀ ਹਉ ਜਾਂਦਾ ਹਾਂ। ਤਾਂ ਜੈਰਾਮ ਕਿਹਾ, ਮਰਦਾਨੇ, ਰਸੋਈ ਜੇਮ ਜਾਵੋ ਅਤੇ ਕੁਝ ਖਰਚ ਵੀ ਲੈ ਜਾਵੋ। ਤਾਂ ਮਰਦਾਨੇ ਕਿਹਾ, ਭਲਾ ਜੀ। ਤਾਂ ਮਰਦਾਨੇ ਨੂੰ ਰਸੋਈ ਜਿਵਾਈ। ਤਾਂ ਜੈਰਾਮ ਚੋਲਾ ਬੁੱਚ ਕੇ ਵਿੱਚੋਂ ਕੱਢ ਕੇ ਮਰਦਾਨੇ ਦੇ ਗਲ ਪਾਇਆ ਅਤੇ ਆਖਿਓਸ, ਬਹੂ ਜੀ, ਮਰਦਾਨੇ ਨੂੰ ਕੁਝ ਖਰਚ ਵੀ ਦੇ। ਤਾਂ ਨਾਨਕੀ ਕਿਹਾ, ਜੀ ਤੁਸੀਂ ਜੋ ਕਹੋ ਸੋ ਦੇਵਾਂ। ਜੈਰਾਮ ਕਹਿਆ, ਬਹੂ ਜੀ, ਤੁਹਾਡੇ ਜੀਅ ਵਿੱਚ ਜੋ ਆਵਦੀ ਹੈ ਸੋ ਦੇਵੋ, ਮੈਂ ਬਹੁਤ ਰਾਜ਼ੀ ਹਾਂ। ਤਾਂ ਨਾਨਕੀ ਨੇ 20 ਰੁਪਏ ਮਰਦਾਨੇ ਹੱਥ ਦਿੱਤੇ। ਆਖਿਓਸ, ਭਾਈ ਜੀ ਨੂੰ ਆਖਣਾ ਜੋ ਮੈਨੂੰ ਦਰਸ਼ਨ ਦੇਣ। ਤਾਂ ਮਰਦਾਨਾ ਚੋਲਾ ਗਲ ਪਾਏ ਕਰ ਅਤੇ 20 ਰੁਪਏ ਲੈ ਕਰ
ਗੁਰੂ ਨਾਨਕ ਜੀ ਪਾਸ ਆਇਆ, ਆਏ ਕਰ ਮੱਥਾ ਟੇਕਿਆ ਸਿਸੋ। ਤਾਂ ਗੁਰੂ ਨਾਨਕ ਕਿਹਾ, ਅਹੋ ਮਰਦਾਨਾ, ਰਬਾਬ ਕਿਉਂ ਲੈ ਆਇਓ? ਤਾਂ ਮਰਦਾਨੇ ਕਿਹਾ, ਜੀ ਬੇਬੇ ਨਾਨਕੀ ਬਹੁਤ ਵੈਰਾਗ ਕੀਤਾ। ਭਾਈਆ ਜੈਰਾਮ ਆਇਆ, ਉਨ ਵੀ ਮੇਰਾ ਦਿਲਾਸਾ ਕੀਤਾ। ਭਾਈਆ ਜੈਰਾਮ ਮੈਨੂੰ ਆਖਣ ਲੱਗਾ ਜੋ ਗੁਰੂ ਨਾਨਕ ਪਾਸੋਂ ਜਾ ਨਹੀਂ, ਤੂੰ ਨਾਨਕ ਦੇ ਪਾਸ ਰਹੋ। ਮੈਂ ਕਿਹਾ, ਭਾਈਆ ਜੀ ਅੱਛੀ ਗੱਲ। ਮੇਰੇ ਗਲ ਜੈਰਾਮ ਆਪਣਾ ਚੋਲਾ ਪਾਇਆ ਅਤੇ 20 ਰੁਪਏ ਖਰਚ ਵੀ ਦਿੱਤੇ ਹੈ ਸੂ ਅਤੇ ਆਖਣ ਲੱਗੇ, ਜਿੱਚਰ ਸ਼ਹਿਰ ਵਿੱਚ ਹੋਵੇਂ ਤਿੱਚਰ ਦੋਵੇਂ ਵਕਤ ਰਸੋਈ ਜੇਬ ਜਾਵੋ ਤੇ ਦੂਰ ਜਾਵੋ ਤਾਂ ਖਰਚ ਆਪਣੇ ਪਾਸ ਰੱਖੋ। ਅਤੇ ਬੇਬੇ ਜੀ ਕਿਹਾ, ਮੈਨੂੰ ਆਪਣਾ ਦਰਸ਼ਨ ਦੇਵੋ। ਗੁਰੂ ਨਾਨਕ ਕਿਹਾ, ਅਵੋ ਮਰਦਾਨਾ, ਕਿਆ ਕੀਤੋ, ਅੰਤ ਡੂਮ ਹੋਏ ਗਇਓ, ਅੱਗੇ ਹੀ ਉਹਨਾਂ ਨੂੰ ਸ੍ਰੀ ਚੰਦ ਪਾਲਣਾ ਪਿਆ ਹੈ, ਇਹ ਤੂੰ ਕੀ ਕਰ ਆਇਓ? ਤਾਂ ਮਰਦਾਨੇ ਕਿਹਾ, ਜੀ ਮੈਂ ਤਾਂ ਮੰਗੇ ਨਹੀਂ, ਉਹਨਾਂ ਆਪੇ ਖੁਸ਼ੀ ਹੋਏ ਕਰ ਦਿੱਤੇ ਹਨ। ਤਾਂ ਨਾਨਕ ਕਿਹਾ, ਜਾ ਮਰਦਾਨਾ, ਰੁਪਏ ਫੇਰ ਦੇ ਅਤੇ ਚੋਲਾ ਤੈਨੂੰ ਮੁਬਾਹ ਹੈ। ਅਤੇ ਮਰਦਾਨਾ ਨਜ਼ਰ ਕਰਤਾਰ ਉੱਪਰ ਰੱਖੀਐ, ਜਿਹੜਾ ਸਦਾ ਰਿਜ਼ਕ ਦਿੰਦਾ ਹੈ ਅਤੇ ਬੰਦੇ ਦੀ ਆਸ ਵਿੱਚ ਔਗਣ ਵੱਡਾ ਹੈ। ਜਾਓ, ਰੁਪਏ ਫੇਰ ਆਓ। ਤਾਂ ਮਰਦਾਨੇ ਕਿਹਾ, ਜੀ ਤੂੰ ਚੱਲ, ਬੇਬੇ ਜੀ ਨੂੰ ਦਰਸ਼ਨ ਦੇਹੋ, ਤੇਰੇ ਦਰਸ਼ਨ ਨੂੰ ਬਹੁਤ ਹੀ ਜ਼ਿਆਦਾ ਤਲਬਤੀ ਹੈ, ਤੂੰ ਇਤਨਾ ਚਿੱਤ ਕਠੋਰ ਨਾ ਕਰ। ਤਾਂ ਗੁਰੂ ਨਾਨਕ ਜੀ ਆਖਿਆ, ਭਲਾ ਮਰਦਾਨਾ, ਤੇਰਾ ਆਖਣਾ ਵੀ ਫੇਰਨਾ ਨਹੀਂ, ਅਸਾਂ ਤੇਰੇ ਨਾਲ ਕੰਮ ਹੈ। ਮਰਦਾਨਾ ਗੁਰੂ ਨਾਨਕ ਨੂੰ ਬੇਬੇ ਨਾਨਕੀ ਪਾਸ ਲੈ ਆਇਆ। ਤਾਂ ਤੁਲਸਾ ਗੁਰੂ ਨਾਨਕ ਨੂੰ ਆਮਦਾ ਡਿੱਠਾ ਤਾਂ ਦੌੜ ਉੱਪਰ ਚੜ੍ਹੀ ਜਾਏ, ਆਖਣ ਲੱਗੀ, ਬਹੂ ਜੀ ਤੁਮਾਰਾ ਭਾਈ ਜੀ ਆਇਆ ਹੈ। ਤਾਂ ਬਹੂ ਜੀ ਆਖਿਆ, ਤੁਲਸਾ ਤੂੰ ਝੂਠੀ ਹੈ। ਤਾਂ ਤੁਲਸਾ ਕਿਹਾ, ਜੀ ਮੇਰੀ ਮਜਾਲ ਹੈ ਮੈਂ ਤੁਸਾਂ ਅੱਗੇ ਝੂਠ ਬੋਲਾਂ। ਤਿੱਚਰ ਨੂੰ ਦੋਵੇਂ ਆਏ ਉੱਪਰ ਚੜ੍ਹੇ ਤਾਂ ਨਾਨਕੀ ਪੈਰਾਂ ਤੇ ਡਿੱਗਣ ਲੱਗੀ। ਗੁਰੂ ਨਾਨਕ ਜੀ ਨਾਨਕੀ ਦਾ ਮੱਥਾ ਦੋਵਾਂ ਹੱਥਾਂ ਤੇ ਲੀਤਾ ਅਤੇ ਆਖਣ ਲੱਗਾ, ਬੇਬੇ ਜੀ ਮੈਂ ਇਸ ਵਾਸਤੇ ਪਾਸ ਆਉਂਦਾ ਨਹੀਂ ਜੋ ਪੈਰਾਂ ਨੂੰ ਦੌੜਦੀ ਹੈ, ਮੈਥੋਂ ਵੱਡੀ ਹੈ ਅਤੇ ਪਰਮੇਸ਼ਰ ਦੀ ਪਿਆਰੀ ਹੈ। ਮੇਰਾ ਤੇ ਤੇਰਾ ਤ੍ਰੇਤਾ ਦੁਆਪਰ ਦਾ ਸੰਬੰਧ ਹੁੰਦਾ ਆਇਆ ਹੈ ਅਤੇ ਹੁਣ ਕਲਯੁਗ ਵਿੱਚ ਵੀ ਹੋਇਆ ਹੈ। ਜਿਹੇ ਅਸੀਂ ਤੇਹੀ ਤੂੰ ਅਸਾਨੂੰ ਵੱਡਾ ਔਗਣ ਹੁੰਦਾ ਹੈ। ਤੂੰ ਮੇਰੇ ਪੈਰਾਂ ਤੇ ਡਿੱਗਦੀ ਹੈ, ਇਵੇਂ ਜਾਣ ਜੋ ਮੈਂ ਸੱਚ ਆਖਦਾ ਹਾਂ। ਤਾਂ ਨਾਨਕੀ ਆਖਿਆ, ਭਲਾ ਭਾਈ ਜੀ, ਜਿਵੇਂ ਤੁਸੀਂ ਰਾਜ਼ੀ ਹੋਵੋਗੇ ਮੈਂ ਤਿਵੇਂ ਕਰਾਂਗੀ, ਪਰ ਤੁਸੀਂ ਮੈਨੂੰ ਦਰਸ਼ਨ ਦਿੱਤਾ ਕਰੋ। ਫਿਰ ਗੁਰੂ ਨਾਨਕ ਆਖਿਆ, ਲੈ ਜਾਓ ਮਰਦਾਨਾ, ਰੁਪਏ ਬੇਬੇ ਜੀ ਨੂੰ ਦੇ। ਗੁਰੂ ਨਾਨਕ ਕਿਹਾ, ਬੇਬੇ ਜੀ, ਤੁਸੀਂ ਅਸਾਨੂੰ ਕਰਤਾਰ ਪਾਸ ਸੌਂਪ ਛੋੜ। ਤੂੰ ਪਰਮੇਸ਼ਰ ਕੀ ਭਗਤਨੀ ਹੈ, ਵੱਡਿਆਂ ਦਾ ਆਖਿਆ ਪਰਮੇਸ਼ਰ ਸੁਣਦਾ ਹੈ। ਫਿਰ ਨਾਨਕੀ ਕਿਹਾ, ਜੀ ਤੁਸੀਂ ਜਾਣਦੇ ਹੋਵੋਗੇ ਜੋ ਪਿਰਾਵ ਕਰ ਜਾਣਦੀ ਹੈ, ਮੈਂ ਤੁਸਾਨੂੰ ਪਰਮੇਸ਼ਰ ਹੀ ਜਾਣਦੀ ਹਾਂ। ਗੁਰੂ ਨਾਨਕ ਕਿਹਾ, ਬੇਬੇ ਜੀ, ਮੂੰਹੋਂ ਆਖਣ ਦੀ ਨਹੀਂ, ਇਹ ਰੁਪਏ ਤੁਸੀਂ ਲੇਵੋ ਔਰ ਇਹ ਬਚਨ ਸਾਡਾ ਮੰਨੋਗੇ ਤਾਂ ਅਸੀਂ ਅਟਕੀਏਂਗੇ। ਤਾਂ ਨਾਨਕੀ ਆਖਿਆ, ਭਾਈ ਜੀ, ਤੁਸੀਂ ਨਿਸੰਗ ਆਖੋ, ਮੁਲੰਮਾ ਕੋਈ ਨਾ ਰੱਖੋ। ਤਾਂ ਗੁਰੂ ਨਾਨਕ ਕਿਹਾ, ਬੇਬੇ ਜੀ, ਮਰਦਾਨਾ ਅੱਗੇ ਪਿੱਛੇ ਆਵੇ, ਅਸੀਂ ਹੋਵੀਏ ਨਾ ਹੋਵੀਏ ਤਾਂ ਮਰਦਾਨੇ ਨੂੰ ਖਾਲੀ ਨਹੀਂ ਛੱਡਣਾ। ਤੂੰ ਵੀ ਵੇਦੀਆਂ ਦੀ ਅੰਸ਼ ਹੈ, ਸਾਡਾ ਇਸ ਨਾਲ ਬਚਨ ਹੈ ਤੇ ਸ਼੍ਰੀ ਚੰਦ ਤਾਂ ਤੈਂ ਗੋਦ ਪਾਏ ਲੀਤਾ ਹੈ। ਤੂੰ ਅਸਾਨੂੰ ਖੁਸ਼ੀ ਕਰ ਜੋ ਅਸੀਂ ਇੱਥੇ ਭਲੇ ਨਹੀਂ ਰਮਦੇ ਝੰਮਦੇ ਹੀ ਆਏ। ਅਸੀਂ ਇੱਥੇ ਭਲੇ ਨਹੀਂ ਰਮਦੇ ਝੰਮਦੇ ਹੀ ਭਲੇ ਆਏ। ਤਾਂ ਨਾਨਕੀ ਕਿਹਾ, ਜੀ ਜੋ ਤੂੰ ਇੱਥੇ ਫਿਰਦਾ ਹੈ ਤਾਂ ਮੈਨੂੰ ਵੱਡਾ ਧੀਰਜ ਹੈ ਅਤੇ ਅਸਾਨੂੰ ਭਾਵੇਂ ਤੂੰ ਕਦੀ ਦਰਸ਼ਨ ਦਿੰਦਾ ਹੈ ਜਾਂ ਨਹੀਂ, ਉਧਰ ਦੀ ਤੇ ਜੇ ਦੁਰੇਡੇ ਜਾਏਗਾ ਤਾਂ ਮੈਂ ਖਰੀ ਉਧਰ ਜਾਵਾਂਗੀ। ਅੱਗੇ ਭਾਈ ਜੀ, ਜੋ ਤੁਸਾਡੀ ਰਜਾਈ ਹੋਵੇਗੀ ਸੋ ਕਰੋਗੇ, ਮੇਰੇ ਵੱਸ ਕਿਆ ਹੈ। ਤਾਂ ਗੁਰੂ ਨਾਨਕ ਕਿਹਾ, ਬੇਬੇ ਜੀ, ਤੁਸੀਂ ਜਿਤ ਵੇਲੇ ਯਾਦ ਕਰੋਗੇ ਤਿਤ ਵੇਲੇ ਮੈਂ ਤੁਸਾਡੇ ਹਾਜ਼ਰ ਹੋਸਾਂ। ਤਾਂ ਨਾਨਕੀ ਕਿਹਾ, ਭਲਾ ਭਾਈ ਜੀ, ਤੁਸੀਂ ਸਾਡਾ ਮੋਹ ਤੋੜ ਚੱਲੇ। ਤਾਂ ਗੁਰੂ ਨਾਨਕ ਆਖਿਆ, ਬੇਬੇ ਜੀ, ਮੋਹ ਤੋੜਿਆ ਲੋੜੀਂਦਾ ਹੈ, ਰੱਖਿਆ ਨਹੀਂ ਬਣਦਾ। ਤਾਂ ਰੁਪਏ ਦੇਕਰ ਗੁਰੂ ਨਾਨਕ ਅਤੇ ਮਰਦਾਨਾ ਦੋਵੇਂ ਵਿਦਾ ਹੋਏ। ਤਾਂ ਸੁਲਤਾਨਪੁਰੋਂ ਬਾਹਰ ਨਿਕਲੇ ਤਾਂ ਗੁਰੂ ਨਾਨਕ ਜੀ ਮਰਦਾਨੇ ਨੂੰ ਪੁੱਛਿਆ, ਆਖ ਮਰਦਾਨਾ, ਕਿੱਧਰ ਜਾਈਏ? ਤਾਂ ਮਰਦਾਨੇ ਆਖਿਆ, ਜੀ ਮੈਂ ਕਿਆ ਜਾਣਾ, ਅੱਗਾ ਤੇਰਾ ਪਿੱਛਾ ਤੇਰਾ, ਜਿੱਧਰ ਜਾਣੇ ਤਿੱਧਰ ਚੱਲ। ਫਿਰ ਗੁਰੂ ਨਾਨਕ ਜੀ ਕਿਹਾ, ਚੱਲ ਮਰਦਾਨਾ, ਇੱਕ ਤਰਖਾਣ ਲਾਲੋ ਏਮਨਾਬਾਦ ਦੇ ਪਰਗਣੇ ਰਹਿੰਦਾ ਹੈ ਅਤੇ ਸਾਧ ਹੈ, ਉਸ ਦਾ ਦਰਸ਼ਨ ਕਰ ਆਵੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।